ਡਿਪਟੀ ਸਾਹਿਬ, ਕਿੱਥੇ ਹੋ? ਮੈਂ ਮਾਡਲ ਹੋ ਸੀ, ਬਾਹਰਲੇ ਬੰਦੇ ਫੜੇ ਆ ਜੀ, ਬਠਿੰਡੇ ਦੇ ਬੰਦੇ ਲੋਕਾਂ ਨੂੰ ਧਮਕਾ ਰਹੇ ਲੋਕਾਂ ਨੂੰ।
ਮਾਡਲ ਗੁਰਦੁਆਰੇ ਕੋਲ।
ਹਾਂਜੀ, ਉੱਥੇ ਫੜੇ, ਇੱਕ ਭੱਜ ਗਏ, ਇੱਕ ਫੜ ਲਿਆ। ਜਲਦੀ ਭੇਜ ਦਿਓ ਭਾਜੀ ਪਲੀਜ਼, ਇੱਕ ਵਾਰੀ ਬੂਥਾਂ ਤੇ ਫਿਰ ਕਾਲਿੰਗ ਕਰਾ ਦਿਓ। ਲੜਾਈ ਝਗੜਾ ਮੈਂ ਚਾਹੁੰਦਾ ਨਹੀਂ, ਪਿਆਰ ਨਾਲ ਜਿਹਨੂੰ ਮਰਜ਼ੀ ਲੋਕ ਵੋਟ ਪਾਉਣ, ਕੋਈ ਚੰਗਾ। ਜਲਦੀ ਗੁਰਦੁਆਰੇ ਬਾਹਰ ਆ ਜਾਓ। ਇਹ ਨੇਰੀ ਹੈ ਜੀ, ਇਹ ਇਮਾਨਦਾਰ ਸਰਕਾਰ। ਵਰਕਰ ਨਹੀਂ ਹੈਗਾ ਇੱਥੇ, ਵਰਕਰ ਨਹੀਂ ਹੈਗੇ ਇੱਥੇ, ਪੈਸੇ ਨਾਲ ਵਰਕਰ ਨਹੀਂ ਮਿਲੇ। ਬਠਿੰਡੇ ਚੱਕ ਕੇ ਆ ਗਏ ਮੂੰਹ। ਦਿੱਤਾ ਕੀ ਪੰਜਾਬ ਨੂੰ ਓਏ? ਦਿੱਤਾ ਕੀ ਆ ਪੂਰੇ ਪੰਜਾਬ ਨੂੰ? ਦੱਸ ਕੀ ਦਿੱਤਾ ਕੀ ਹੈ? ਲੁੱਟ ਕੇ ਖਾ ਗਏ ਚੋਰ। ਤੁਹਾਨੂੰ ਮਾਮਾ ਲੋਕਾਂ ਨੇ 92 ਐਮਐਲਏ ਬਣਾਏ, 92 ਐਮਐਲਏ ਵੀ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ। ਤੁਹਾਨੂੰ ਲੋਕਾਂ ਨੇ ਪੰਜਾਬ ਦੇ 92 ਐਮਐਲਏ ਬਣਾਏ, ਗਰੀਬਾਂ ਨੇ 92 ਐਮਐਲਏ। ਅੱਜ ਗਰੀਬ ਦੇ ਲੋਕਾਂ ਦੇ ਬੱਚੇ ਲੁੱਟ ਰਹੇ ਹੋ ਤੁਸੀਂ, ਅੱਜ ਐਸ਼ਾਂ ਕਰ ਰਹੇ ਹੋ। ਅਮਰੀਕ ਜੀ, ਐ ਨਾ ਕਰੋ, ਬਾਹਰ ਲੋਕਲ ਬੰਦੇ ਬਿਠਾਓ, ਨਾ ਕਰੋ। ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੇ ਭਰਾ ਹੋ, ਮੇਰੇ ਬਜ਼ੁਰਗ ਹੋ, ਮੇਰੇ ਭਰਾ ਹੋ। ਤੁਹਾਡੇ ਬੱਚੇ, ਤੁਹਾਡੀ ਫੋਟੋ।
ਆ ਦੇਖੋ ਜੀ, ਅਮਰਦੀਪ ਸਿੰਘ ਰਾਜਨ, ਯੂਥ ਪ੍ਰਧਾਨ, ਆਮ ਆਦਮੀ ਪਾਰਟੀ, ਜ਼ਿਲ੍ਹਾ ਬਠਿੰਡਾ। ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ। ਬਾਹਰੋਂ ਬੰਦੇ ਬੁਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ, ਭੋਲੇ ਭਾਲੇ ਨੂੰ ਧਮਕਾ ਰਹੇ ਨੇ ਜੀ। ਆਹ ਦੇਖੋ ਵਿਜ਼ਿਟਿੰਗ ਕਾਰਡ, ਅਮਰਦੀਪ ਸਿੰਘ ਰਾਜਨ, ਪੰਜਾਬ ਜਲ ਸਰੋਤ ਪ੍ਰਬੰਧ ਡਾਇਰੈਕਟਰ।
ਇਹ ਬਦਮਾਸ਼ ਹੈ ਇਹ। ਦੂਜਾ ਕਿੱਥੇ ਭੱਜਿਆ ਈ ਓਏ? ਦੂਜਾ ਕਿੱਥੇ? ਹਾਂ, ਕਿੱਥੇ ਹੋ? ਕਿੱਥੇ ਭੱਜਿਆ? ਕਿੱਥੇ ਭੱਜਿਆ? ਸੰਨੀ ਆਹਲੂਵਾਲੀਆ ਕਿੱਥੇ ਹੋ? ਮੰਗਾ ਬਦਮਾਸ਼ ਸੰਨੀ ਆਲੂ। ਸੰਨੀ ਉਹ ਕੱਲਾ ਹੀ ਨਾ ਕੋਈ ਸੰਨੀ ਦੇ ਨਾਲ ਕੋਈ ਸੰਨੀ ਨਾਲ ਸੰਨੀ ਨਾਲ ਮਿਲੇ। ਆਨੂੰ ਕਹਿ ਦੇਣਾ ਸੰਨੀ ਦੇ ਨਾਲ।
ਹਾਂਜੀ ਸਾਹਿਬ ਜੀ।
ਇਹ ਦੇਖੋ ਜੀ, ਕੁਰਚੇ ਬੁਲਾਏ ਇਹਨਾਂ ਨੇ ਬਠਿੰਡੇ ਤੋਂ, ਲੋੜ ਪੈ ਗਈ ਬੁੱਢੇ ਲੋਕਾਂ ਦੀ। ਕਿੱਥੇ ਨੇ ਸੰਨੀ ਆਹਲੂਵਾਲੀਆ? ਬੁਲਾ ਉਹਨੂੰ। ਤੇ ਮੇਰੇ ਵੀ ਮੇਰਾ ਪਰਿਵਾਰ ਹੈ, ਇਹ ਵੀ ਮੇਰਾ ਪਰਿਵਾਰ ਹੈ। ਆ ਜਿਹੜੇ ਆਮ ਆਦਮੀ ਬੈਠੇ ਆ, ਮੇਰਾ ਉਹਨਾਂ ਨਾਲ ਪਿਆਰ ਹੈ। ਤੁਸੀਂ ਆ ਕੇ ਬੂਥਾਂ ਤੇ ਬਹਿ ਗਏ ਹੋ। ਤੇਰੀ ਫੋਟੋ ਹੈ, ਤੇਰੀ ਫੋਟੋ ਪਹਿਲੇ ਤੂੰ ਬੂਥ ਤੇ ਬੈਠਾ, ਤੂੰ ਇੱਥੇ ਬਾਅਦ ਚੋਂ ਆਇਆ। ਤੇਰੀ ਫੋਟੋ ਹੈ ਮੇਰੇ ਕੋਲ, ਮੈਂ ਤੈਨੂੰ ਲੱਭਣ ਤੈਨੂੰ ਮੈਂ ਘੰਟੇ ਤੋਂ ਲੱਭ ਰਿਹਾ। ਹਾਂ, ਸੰਨੀ ਆਹਲੂਵਾਲੀਆ ਨਾਲ, ਸੰਨੀ ਆਹਲੂਵਾਲੀਆ ਚੇਅਰਮੈਨ ਸੀਵਰ ਬੋਰਡ ਦਾ, ਉਹਦੀ ਫੋਟੋ ਹੈ। ਉਹ ਭੱਜ ਗਿਆ, ਇਹ ਰਹਿ ਗਿਆ। ਸੰਨੀ ਆਹਲੂਵਾਲੀਆ ਉਹ ਭੱਜ ਗਿਆ, ਸੰਨੀ ਆਹਲੂਵਾਲੀਆ ਇਹ ਨਾਲ ਹੈ।
ਉਹਦੀ ਫੋਟੋ ਸੀਗੀ ਨਾਲ।
ਹਾਂ, ਹੈਗੀ ਆ ਮੇਰੇ ਕੋਲ ਭਾਜੀ, ਮੈਂ ਤਾਂ ਘੰਟਾ ਲੱਭਣ ਡਿਆ। ਕੱਲ ਦੂਜੇ ਪੱਗਾਂ ਪਾਈਆਂ ਰੰਗ ਇਹਨਾਂ ਨੇ ਤੇ ਲੋਕਾਂ ਨੂੰ ਬਦਮਾਸ਼ ਸਮਝਣਗੇ ਇੱਥੇ। ਉਹ ਕੈਮਰੇ ਲੱਗੇ ਦੁਕਾਨਾਂ ਤੇ, ਮੱਥੇ ਕੈਮਰੇ ਲੱਗੇ ਆ, ਮਰ ਜਾਏਗਾ, ਝੂਠ ਨਾ ਬੋਲ। ਹਾਂਜੀ, ਤੁਸੀਂ ਲੋਕਾਂ ਨੂੰ ਕੀ ਇਨਸਾਫ ਦਿਓਗੇ? ਪੰਜਾਬ ਦੇ ਲੋਕ ਰੋ ਰਹੇ, ਤਰਾਹੀ ਤਰਾਹੀ ਕਰ ਰਹੇ। ਨੌਕਰੀਆਂ ਦਿੰਦੇ ਲੋਕਾਂ ਨੂੰ, ਲੋਕਾਂ ਦੇ ਘਰ ਰੋਜ਼ਗਾਰ ਦੇ ਦਿੰਦੇ।
ਕਿੱਦਾਂ ਮਣੀ ਬੈਠੇ ਦਾ ਬੈਠੋ ਕਰੋ, ਦਫ਼ਤਰ ਬੈਠੋ। ਛੱਡਣਾ ਕਿਹਦਾ ਆਪਾਂ? ਜਿਹੜਾ ਆਂਦਾ ਬਾਹਰਲਾ ਬੰਦਾ, ਲੋਕਲ ਆਪਣੇ ਭਰਾ ਆ ਸਾਰੇ, ਜਿੰਨੇ ਵੀ ਲੋਕ, ਜਿਹੜੀ ਮਰਜ਼ੀ ਪਾਰਟੀ ਦੇ ਬੰਦੇ ਬਹਿਣ, ਸਾਡੀ ਕੋਈ ਗਿਲਾ ਨਹੀਂ ਕਿਸੇ ਨਾਲ। ਬਾਹਰਲਾ ਬੰਦਾ ਨਹੀਂ ਬਹਿਣ ਦੇਣਾ। ਆਪਣੇ ਲੋਕਲ ਬਹਿਣ, ਇਹ ਵੀ ਮੇਰਾ ਭਰਾ।